ਤੇ ਸਾਡੇ ਜੀਵਨ ਦਾ ਭਲਾ ਹੋਵੇ। ਮੈਂ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਾਉਣ ਤੋਂ ਪਹਿਲਾਂ ਉਹਨਾਂ ਦੇ ਮੁੱਢ ਵਿੱਚ ਜਿੱਥੋਂ ਬਾਬਾ ਦੀਪ ਸਿੰਘ ਜੀ ਦੀ ਸ਼ੁਰੂਆਤ ਹੁੰਦੀ ਹੈ, ਉੱਥੇ ਆਪ ਜੀ ਨੂੰ ਲੈ ਕੇ ਜਾਵਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਿਛਲਾ ਪਿਛੋਕੜ। ਭੋਗਲ ਦੇ ਵਿੱਚ ਦਿੱਲੀ ਦੇ ਕੋਲ ਰਹਿਣ ਵਾਲੇ ਇੱਕ ਜ਼ਿਮੀਂਦਾਰ ਪਰਿਵਾਰ, ਜਿਨ੍ਹਾਂ ਦੇ ਕੋਲ ਬਹੁਤ ਮੱਝਾਂ ਤੇ ਗਾਵਾਂ ਸਨ, ਉਹਨਾਂ ਨੇ ਦਿੱਲੀ ਦੇ ਸ਼ਹਿਰ ਦੇ ਨੇੜੇ ਰਹਿਣ ਕਰਕੇ ਮਨ ਵਿੱਚ ਵਿਚਾਰ ਕੀਤੀ ਵੀ ਮੈਂ ਕੋਈ ਇਹੋ ਜਿਹਾ ਇਲਾਕਾ ਲੱਭਾਂ, ਇਹੋ ਜਿਹੀ ਥਾਂ ਲੱਭਾਂ ਜਿੱਥੇ ਜਾ ਕੇ ਮੇਰੀਆਂ ਮੱਝਾਂ ਗਾਵਾਂ ਦਾ ਜਿਹੜਾ ਗੁਜ਼ਾਰਾ ਵਧੀਆ ਢੰਗ ਨਾਲ ਹੋ ਸਕੇ, ਘਾਹ ਪੱਠੇ ਬਹੁਤ ਜ਼ਿਆਦਾ ਹੋਣ। ਭੋਗਲ ਪਿੰਡ ਦੇ ਵਿੱਚੋਂ ਉਹ ਜ਼ਿਮੀਂਦਾਰ ਉੱਠ ਕੇ ਪੰਜਾਬ ਦੀ ਧਰਤੀ ਤੇ ਆਇਆ। ਪੰਜਾਬ ਦੀ ਧਰਤੀ ਤੇ ਆ ਕੇ ਉਸਨੇ ਮਾਝੇ ਇਲਾਕੇ ਵਿੱਚ ਭਾਲ ਕਰਨੀ ਸ਼ੁਰੂ ਕੀਤੀ ਵੀ ਕਿਹੜੀ ਥਾਂ ਵਧੀਆ ਹੈ, ਕਿਹੜੀ ਜਗ੍ਹਾ ਵਧੀਆ, ਜਿਹੜੀ ਜਗ੍ਹਾ ਤੇ ਜਾ ਕੇ ਮੈਂ ਆਪਣੀਆਂ ਮੱਝਾਂ ਗਾਵਾਂ ਨੂੰ ਵਧੀਆ ਘਾਹ, ਵਧੀਆ ਪੱਠੇ ਖਵਾ ਸਕਾਂ। ਕਹਿੰਦੇ ਉਹ ਚੱਲਦਾ ਚੱਲਦਾ ਮਾਝੇ ਇਲਾਕੇ ਵਿੱਚ ਪਹੁੰਚ ਗਿਆ। ਇੱਕ ਬੜੀ ਵਧੀਆ ਜਗ੍ਹਾ, ਬੜੀ ਵਧੀਆ ਥਾਂ ਉਸਨੇ ਵੇਖੀ ਤੇ ਉਸ ਥਾਂ ਦੇ ਉੱਪਰ ਡੇਰਾ ਲਾ ਲਿਆ। ਆਪਾਂ ਨੂੰ ਪਤਾ ਵੀ ਜਿਹੜਾ ਪੁਰਾਣਾ ਸਮਾਂ ਸੀ ਨਾ, ਉਹ ਇਹੋ ਜਿਹਾ ਸੀ ਗੁਰਮੁਖ ਪਿਆਰਿਓ, ਬਜ਼ੁਰਗ ਜਿੱਥੇ ਜਾ ਕੇ ਬੈਠਦੇ ਉਸ ਜਗ੍ਹਾ ਦੇ ਉੱਪਰ ਪਿੰਡ ਵਸਾ ਦਿੰਦੇ, ਉਸ ਜਗ੍ਹਾ ਦੇ ਉੱਪਰ ਨਗਰ ਵਸਾ ਦਿੰਦੇ। ਹੁਣ ਇਤਿਹਾਸ ਵਿੱਚ ਇਸ ਜ਼ਿਮੀਂਦਾਰ ਦਾ ਨਾਂ ਆਇਆ ਭਿੱਖੀ। ਇਸ ਭਿੱਖੀ ਜ਼ਿਮੀਂਦਾਰ ਨੇ ਇਸ ਜਗ੍ਹਾ ਦੇ ਉੱਪਰ ਭਿੱਖੀ ਵਿੰਡ ਨਗਰ ਵਸਾਇਆ। ਭਿੱਖੀ ਵਿੰਡ ਮਾਝੇ ਇਲਾਕੇ ਦੇ ਵਿੱਚ ਆ। ਹੁਣ ਜਿਹੜਾ ਉਹ ਭਿੱਖੀ ਜ਼ਿਮੀਂਦਾਰ ਸੀ, ਉਹਦੇ ਘਰ ਅੱਗੇ ਔਲਾਦ ਪੈਦਾ ਹੋਈ। ਜਦੋਂ ਉਹਨੇ ਘਰ ਬਣਾ ਲਿਆ, ਅੱਗੇ ਆਪਾਂ ਨੂੰ ਪਤਾ ਪੰਜ ਪੰਜ, ਛੇ ਛੇ, ਸੱਤ ਸੱਤ ਪੁੱਤਰ ਹੁੰਦੇ ਸਨ, ਇੰਨਾ ਵੱਡਾ ਪਰਿਵਾਰ ਹੁੰਦਾ ਸੀ ਤੇ ਉਹਨਾਂ ਬੱਚਿਆਂ ਦੇ ਨਾਮ ਤੇ ਅੱਗੇ ਨਗਰ ਵਸ ਜਾਂਦੇ ਸਨ। ਤੇ ਉਹ ਜਿਹੜਾ ਭਿੱਖੀ ਜ਼ਿਮੀਂਦਾਰ ਸੀ ਨਾ, ਉਸ ਭਿੱਖੀ ਜ਼ਿਮੀਂਦਾਰ ਨੇ ਉਹ ਨਗਰ ਵਸਾਇਆ ਭਿੱਖੀ ਵਿੰਡ, ਤੇ ਉਹਦੇ ਘਰ ਅੱਗੇ ਔਲਾਦ ਪੈਦਾ ਹੋਈ। ਔਲਾਦ ਪੈਦਾ ਹੋਈ, ਉਹਦੇ ਘਰ ਪੰਜ ਪੁੱਤਰ ਹੋਏ।
ਪੰਜ ਪੁੱਤਰਾਂ ਦੇ ਵਿੱਚੋਂ ਪਹਿਲਾ ਪੁੱਤਰ ਸੀ ਪੂਲਾ। ਪੂਲੇ ਪੁੱਤਰ ਦੇ ਨਾਮ ਤੇ ਇੱਕ ਨਗਰ ਵਸਿਆ ਜਿਹਦਾ ਨਾਮ ਸੀ ਪਿੰਡ ਪੂਲਾ, ਭਾਈ ਤਾਰੂ ਸਿੰਘ ਜੀ ਜਿੱਥੋਂ ਦੇ ਹੋਏ ਆ, ਜਿਨ੍ਹਾਂ ਨੇ ਆਪਣਾ ਖੋਪਰ ਲੁਹਾ ਲਿਆ, ਆਪਣੇ ਸਿਰ ਨੂੰ, ਆਪਣੇ ਕੇਸਾਂ ਨੂੰ ਕੈਂਚੀ ਨਹੀਂ ਲੱਗਣ ਦਿੱਤੀ। ਉਹ ਪੂਲਾ ਪਿੰਡ ਭਿੱਖੀ ਜ਼ਿਮੀਂਦਾਰ ਦਾ ਸਪੁੱਤਰ ਸੀ ਪੂਲਾ, ਉਹਦੇ ਨਾਮ ਤੇ ਵਸਿਆ ਹੋਇਆ। ਫਿਰ ਉਸੇ ਦੇ ਨੇੜੇ ਇੱਕ ਪਿੰਡ ਵਸਿਆ ਦਰਾਜ ਕੇ, ਦੂਜੇ ਪੁੱਤਰ ਦਾ ਨਾਮ ਸੀ ਦਰਾਜ, ਤੇ ਨੇੜੇ ਪਿੰਡ ਵਸਿਆ ਦਰਾਜ, ਜਿਹਦੇ ਨਾਮ ਅੱਜ ਕੇ ਲੱਗਦਾ, ਦਰਾਜ ਕੇ ਪਿੰਡ। ਤੀਜਾ ਪੁੱਤਰ ਸੀ ਭਿੱਖੀ ਜ਼ਿਮੀਂਦਾਰ ਦਾ ਪਹੂ, ਤੇ ਉਹ ਤੀਜਾ ਪਿੰਡ ਵਸਿਆ ਪਹੂ ਵਿੰਡ, ਜਿੱਥੋਂ ਦੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਜਿਹੜੇ ਨਗਰ ਵਿੱਚ। ਉਹ ਭਿੱਖੀ ਜ਼ਿਮੀਂਦਾਰ ਦਾ ਪੁੱਤਰ ਸੀ ਪਹੂ। ਚੌਥਾ ਪਿੰਡ ਉਸ ਭਿੱਖੀ ਜ਼ਿਮੀਂਦਾਰ ਦੇ ਪੁੱਤਰ ਦੇ ਨਾਮ ਤੇ ਵਸਿਆ ਗੁਰਮੁਖ ਪਿਆਰਿਓ ਭਲਵਾਨ ਕੇ। ਧਿਆਨ ਦੇ ਨਾਲ ਇਤਿਹਾਸ ਸੁਣਿਓ, ਕਿਉਂਕਿ ਆਪਾਂ ਜਦੋਂ ਪਿੱਛੋਂ ਇਤਿਹਾਸ ਦੀ ਖੋਜ ਕਰਦੇ ਫਿਰ ਪਤਾ ਲੱਗਦਾ। ਹੁਣ ਭਿੱਖੀ ਦਾ ਜ਼ਿਮੀਂਦਾਰ ਦਾ ਪੁੱਤਰ ਸੀ ਚੌਥਾ ਭਲਵਾਨ, ਉਹਦੇ ਨਾਮ ਤੇ ਮਾਝੇ ਦੇ ਵਿੱਚ ਪਿੰਡ ਵਸਿਆ ਭਲਵਾਨ ਕੇ, ਤੇ ਪੰਜਵਾਂ ਪਿੰਡ ਵਸਿਆ ਉਹਦੇ ਪੁੱਤਰ ਦੇ ਨਾਮ ਤੇ ਬੀਰਮੀ। ਪੰਜ ਪੁੱਤਰ ਸਨ ਉਹਦੇ, ਪਹਿਲਾ ਪੂਲਾ, ਦੂਜੇ ਨੰਬਰ ਤੇ ਦਰਾਜ ਕੇ, ਤੀਜੇ ਨੰਬਰ ਤੇ ਪਹੂ ਵਿੰਡ, ਤੇ ਚੌਥੇ ਨੰਬਰ ਤੇ ਭਲਵਾਨ ਕੇ, ਤੇ ਪੰਜਵੇਂ ਨੰਬਰ ਤੇ ਬੀਰਮੀ। ਇਹ ਪੰਜ ਨਗਰ ਭਿੱਖੀ ਜ਼ਿਮੀਂਦਾਰ ਦੇ ਪੰਜ ਪੁੱਤਰਾਂ ਦੇ ਨਾਮ ਤੇ ਵਸੇ ਸਨ, ਜਿਨ੍ਹਾਂ ਵਿੱਚੋਂ ਪਹੂ ਵਿੰਡ ਜਿਹੜਾ ਨਗਰ ਆ, ਉਸ ਨਗਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਡੇਰੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਬਾਬਾ ਦੀਪ ਸਿੰਘ ਜੀ ਦੇ ਬਜ਼ੁਰਗਾਂ ਦੇ ਨਾਮ ਸਭ ਤੋਂ ਪਹਿਲਾਂ ਭਾਈ ਘਣੀਆਂ, ਘਣੀਏ ਦੇ ਘਰ ਅੱਗੇ ਗੁਰਮੁਖ ਪਿਆਰਿਓ ਉਹਨਾਂ ਦੇ ਘਰ ਜਿਹੜਾ ਪੁੱਤਰ ਪੈਦਾ ਹੋਇਆ ਉਹਨਾਂ ਦਾ ਨਾਮ ਭਾਈ ਕਰਮੂ ਜੀ ਆਉਂਦਾ ਅੱਗੇ। ਤੇ ਭਾਈ ਘਣੀਏ ਦੇ ਘਰੇ ਭਾਈ ਕਰਮੂ ਜੀ, ਭਾਈ ਕਰਮੂ ਜੀ ਦੇ ਘਰੇ ਅੱਗੇ ਭਾਈ ਭਗਤੂ ਜੀ ਪੈਦਾ ਹੋਏ। ਭਾਈ ਭਗਤੂ ਜੀ ਦਾ ਵਿਆਹ ਹੋਇਆ ਬੀਬੀ ਜਿਉਣੀ ਨਾਲ, ਮਾਤਾ ਜਿਉਣੀ ਦੇ ਨਾਲ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੋਈ, ਭਾਈ ਭਗਤੂ ਜੀ, ਭਾਈ ਭਗਤੂ ਜੀ ਦਾ ਵਿਆਹ ਹੋਇਆ ਬੀਬੀ ਜਿਉਣੀ ਨਾਲ, ਤੇ ਬੀਬੀ ਜਿਉਣੀ ਜੀ ਦੀ ਕੁੱਖ ਤੋਂ ਸੋਲਾਂ ਸੌ ਬਿਆਸੀ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਗੁਰਮੁਖ ਪਿਆਰੇ, ਜਦੋਂ ਭਾਈ ਭਗਤੂ ਜੀ ਦੇ ਘਰੇ ਮਾਤਾ ਜਿਉਣੀ ਜੀ ਦੀ ਕੁੱਖ ਤੋਂ ਭਾਈ ਦੀਪ ਸਿੰਘ ਜੀ ਦਾ ਜਨਮ ਹੋਇਆ ਤੇ ਬਚਪਨ ਵਿੱਚ ਇਹਨਾਂ ਦਾ ਨਾਮ ਭਾਈ ਦੀਪਾ ਰੱਖਿਆ ਗਿਆ।
ਤੇ ਭਾਈ ਦੀਪਾ ਜਦੋਂ ਨਾਮ ਰੱਖਿਆ ਤੇ ਉਸ ਵੇਲੇ ਨਾ ਮਾਤਾ ਨੂੰ ਨਾ ਪਿਤਾ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਜਿਹਦਾ ਨਾਮ ਅਸੀਂ ਅੱਜ ਦੀਪਾ ਰੱਖ ਰਹੇ ਹਾਂ, ਇਹ ਪੂਰੀ ਦੁਨੀਆ ਦਾ ਦੀਵਾ ਬਣੇਗਾ, ਪੂਰੀ ਦੁਨੀਆ ਦਾ ਚਾਨਣ ਬਣੇਗਾ। ਜਿਹਦਾ ਨਾਮ ਅਸੀਂ ਅੱਜ ਦੀਪਾ ਰੱਖ ਰਹੇ ਹਾਂ, ਇਹਦੀ ਜਗਾਈ ਹੋਈ ਜੋਤ ਕਦੇ ਨਹੀਂ ਬੁਝੇਗੀ। ਅੱਜ ਬਾਬਾ ਦੀਪ ਸਿੰਘ ਜੀ ਦੇ ਕਿਸੇ ਵੀ ਅਸਥਾਨ ਤੇ ਚਲੇ ਜਾਓ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਅਖੰਡ ਜੋਤ ਚੱਲਦੀ ਆ ਤੇ ਅਖੰਡ ਜੋਤ ਐਸੀ ਚੱਲ ਰਹੀ ਆ, ਦੁਨੀਆ ਦੀਆਂ ਲਾਈਟਾਂ ਬੁਝ ਜਾਣਗੀਆਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੀ ਜੋਤ ਕਦੇ ਨਹੀਂ ਬੁਝੇਗੀ, ਕਦੇ ਉਹਨਾਂ ਦਾ ਜਗਾਇਆ ਹੋਇਆ ਦੀਵਾ ਨਹੀਂ ਬੁਝੇਗਾ।
ਆਪਣਾ ਲਿੰਕ ਦਾ ਨੰਬਰ ਕੀ ਹੈ? ਪਿੰਦਰ।
ਚੌਵੀ ਘੰਟੇ ਲਗਾਤਾਰ ਅਖੰਡ ਜੋਤ ਚੱਲਦੀ ਬਾਬਾ ਦੀਪ ਸਿੰਘ ਦੇ ਅਸਥਾਨ ਤੇ। ਇਹ ਕਿਰਪਾ ਅਕਾਲ ਪੁਰਖ ਨੇ ਕੀਤੀ। ਭਾਈ ਭਗਤੂ ਤੇ ਮਾਤਾ ਜਿਉਣੀ ਜੀ ਦੇ ਘਰ ਸੋਲਾਂ ਸੌ ਬਿਆਸੀ ਦੇ ਵਿੱਚ ਜਨਮ ਹੋਇਆ ਤੇ ਬਚਪਨ ਤੋਂ ਲੈ ਕੇ ਦੂਜੇ ਬਾਲਕਾਂ ਵਾਂਗੂ ਨਹੀਂ ਸਨ ਰਹਿੰਦੇ। ਭਾਈ ਦੀਪ ਸਿੰਘ, ਜਿਨ੍ਹਾਂ ਦਾ ਨਾਮ ਭਾਈ ਦੀਪਾ ਸੀ, ਬਚਪਨ ਤੋਂ ਲੈ ਕੇ ਬਾਹਰ ਜਾ ਕੇ ਬੈਠ ਜਾਣਾ, ਪ੍ਰਮਾਤਮਾ ਦਾ ਭਜਨ ਕਰਨਾ।